ਹਾਂਜੀ ਦੋਸਤੋ, ਮੈਂ ਤੁਹਾਡਾ ਦੋਸਤ ਰਾਈਡਰ ਮੋਹਿਤ ਇੱਕ ਵਾਰੀ ਫੇਰ ਦੁਬਾਰਾ ਤੇ ਆਪਾਂ ਵਲੋਗਿੰਗ ਸ਼ੁਰੂ ਕਰਤੀ। ਅੱਜ ਤੋਂ ਆਪਣੇ ਸ਼ੋਰਟ ਦੇ ਨਾਲ ਨਾਲ ਲੌਂਗ ਵਲੋਗ ਵੀ ਆਣਗੇ। ਟਾਈਮ ਹੋ ਗਿਆ ਸੀਗਾ, ਦੇਖੋ ਛੇ ਵੱਜ ਕੇ ਉਨਤਾਲੀ ਮਿੰਟ ਤੇ ਆਪਾਂ ਜਾ ਰਹੇ ਹਾਂ ਜਿਮ। ਅੱਜ ਬਹੁਤ ਟਾਈਮ ਬਾਅਦ ਜਿਮ ਸ਼ੁਰੂ ਕਰੀ ਆ। ਹੁਣ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਜਿਮ ਪਹੁੰਚ ਕੇ ਆਪਾਂ ਕਿਹੜੀ ਜਿਮ ਜਾਂਦੇ ਹਾਂ। ਆਪਾਂ ਸਭ ਦੀ ਜਿਹੜੀ ਸਭ ਤੋਂ ਫੇਮਸ ਜਿਮ ਹੈ ਪੂਰੇ ਆਪਣੇ ਸ਼ਹਿਰ ਦੀ, ਓ ਜੀ ਫਿਟਨੈਸ, ਤੁਹਾਨੂੰ ਦਿਖਾਉਂਦੇ ਹਾਂ। ਚਲੋ ਮਿਲਦੇ ਹਾਂ ਅੱਗੇ। ਆਪਣੇ ਸਾਹਮਣੇ ਇੱਕ ਟਰਾਲੀ ਜਾ ਰਹੀ ਸੀ ਮੇਨ ਰੋਡ ਤੇ। ਇਹਨਾਂ ਦੀ ਆਪਣੀ ਤਾਂ ਕੋਈ ਸੇਫਟੀ ਨਹੀਂ, ਦੇਖੋ ਪੱਲੜ ਕਿਵੇਂ ਦੇ ਖੁੱਲ ਉੱਡ ਰਹੇ ਨੇ ਤੇ ਦੂਸਰੇ ਬੰਦੇ ਦੀ ਕੋਈ ਸੇਫਟੀ ਨਹੀਂ ਹੈਗੀ, ਕਿਸੇ ਨਾਲ ਅੜ ਕੇ ਕੋਈ ਬੰਦਾ ਗਿਰ ਸਕਦਾ। ਇਹਨਾਂ ਚੀਜ਼ਾਂ ਤੋਂ ਆਪਣਾ ਬਚਾਅ ਕਰਕੇ ਆਰਾਮ ਨਾਲ ਕੱਢੋ। ਹੁਣੀ ਹੁਣੀ ਲੱਗਦਾ ਫਾਟਕ ਖੁੱਲੇ ਨੇ, ਨਹੀਂ ਤਾਂ ਸਾਨੂੰ ਰੋਜ਼ ਡੇਲੀ ਫਾਟਕ ਮਿਲਦੇ ਹੀ ਮਿਲਦੇ ਜਦ ਜਿਮ ਜਾਂਦੇ ਹਾਂ। ਚਲੋ ਨਿਕਲਦੇ ਹਾਂ ਆਪਾਂ ਤਾਂ ਸਾਈਡ ਤੋਂ ਬਚਾ ਕੇ। ਆਹ ਕਿਆ ਹੋਇਆ ਰੋਡ ਤੇ, ਟਰੱਕ ਖੜ ਗਿਆ ਲੱਗਦਾ। ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ ਦੇ ਕੋਲ ਕਚਹਿਰੀਆਂ ਦੇ ਓਪੋ ਸਾਈਡ ਤੁਹਾਨੂੰ ਦਿਖਾਣੇ, ਡੀਸੀ ਦਫ਼ਤਰ ਦੇ ਓਪੋ ਸਾਈਡ ਆਪਣੀ ਹੈਗੀ ਜਿਮ। ਚਲੋ ਹੁਣ ਤੁਹਾਨੂੰ ਡੀਸੀ ਕੰਪਲੈਕਸ ਦੇ ਸਾਹਮਣੇ ਆਹ ਉਰੇ ਲਿਖਿਆ ਓਜੀ ਫਿਟਨੈਸ ਵਗੈਰਾ ਤੇ ਆਪਾਂ ਰੋਲਸ ਨੇਸ਼ਨ ਦੇ ਕੋਲੋਂ ਮੁੜ ਜਾਣਾ। ਆਹ ਆਪਣੇ ਸਟੇਟ ਜਾ ਕੇ ਆਈ ਜਿਮ। ਹੁਣ ਆਪਾਂ ਜਿਮ ਪਹੁੰਚ ਗਏ, ਚੈੱਕ ਕਰੋ। ਜਿਮ 'ਚ ਬਹੁਤ ਫੈਸਿਲਿਟੀ ਵਧੀਆ, ਦੇਖੋ ਫਿੰਗਰ ਨਾਲ ਲੋਕ ਖੁੱਲਦਾ। Thank you.
ਅੱਜ ਬੜੇ ਦਿਨਾਂ ਬਾਅਦ ਜਿਮ ਆਇਆ, ਇਹਨਾਂ ਨੇ leg ਲਵਾ ਤੇ। ਹੁਣ ਤਾਂ ਐ ਸੋਚ ਰਿਹਾ ਕਿ ਬੜਾ ਔਖਾ ਘਰ ਜਾ ਹੁਣ। ਉੱਤੋਂ ਪੱਟੀ ਸੌ ਸੌ ਦੋ ਸੌ ਬੈਠਕਾਂ ਕਹਿਤੀਆਂ। ਕਿਵੇਂ ਲੱਗੀਆਂ ਬੈਠਕਾਂ?
ਲਾਣੀਆਂ ਪੈਣੀਆਂ ਵੀ, ਨਹੀਂ ਤਾਂ ਉਸਤਾਦ ਬੈਲਟਾਂ ਨਾਲ ਮਾਰੇਗਾ ਅੱਜ।
ਉਸਤਾਦ ਕੈੜਾ ਹੋਇਆ ਵਾ ਸਾਡਾ, ਉਹ ਦੇਖੋ। ਪੱਟੀ ਫਿਰ ਕਰ ਸ਼ੁਰੂ। ਪੱਟੀ ਤਾਂ ਐਵੇਂ ਲਾ ਰਿਹਾ, ਮੈਂ ਤਾਂ ਫੜ ਕੇ ਲਾਣੀਆਂ ਪੈਣੀਆਂ ਮੈਨੂੰ ਤਾਂ। ਆਪਾਂ ਲਾਵਾਂਗੇ ਐਵੇਂ, ਇਹਨੂੰ ਪਾ ਕੇ ਹੱਥ ਐਵੇਂ ਫੜ ਕੇ। ਆਏ ਓਏ ਰੱਬਾ, ਗਏ ਪੱਟ। ਪੰਜਾਹ ਤੇ ਹਾਲਤ ਖਰਾਬ ਹੋ ਰਹੀ ਹੈ, ਹਲੇ ਸੌ ਕਰਨੇ ਆ ਪੂਰੇ। ਛਿਆਲੀ, ਸੰਤਾਲੀ, ਅੜਤਾਲੀ, ਉਣੰਜਾ, ਪੰਜਾਹ।
leg ਲਾਉਣ ਤੋਂ ਬਾਅਦ ਮੋਹਿਤ ਅੱਜ ਬੁਰਾ ਹਾਲ ਹੋ ਗਿਆ, ਵੱਖੀਆਂ ਚੜ ਗਈਆਂ ਅੱਜ ਮੁੰਡੇ ਦੀਆਂ ਪੂਰੀਆਂ।
ਫੀਸ ਮਾਫ ਕੀਤੀ ਜਾਵੇ ਵੀਰੇ, ਜ਼ੋਰ ਜ਼ਿਆਦਾ ਲੱਗ।
ਮੋਹਿਤ, ਲਾਏਗਾ ਅੱਗੇ ਤੋਂ ਲੈਗ ਵੀਰ?
ਬੱਖੀ ਚੜ ਗਈ।
ਰਾਹੁਲ ਕਰ ਲੇਗਾ ਬਰਾਬਰੀ?
ਇਹਦਾ ਔਖਾ ਹੋ ਗਿਆ ਵੀਰ।
ਬੱਖੀ ਚੜ ਗਈ ਯਾਰ। ਪੰਪਾਂ ਨਹੀਂ ਮਰਾਣਾ ਤੁਹਾਡੇ ਮੈਨੂੰ। ਫੌਜੀ ਫਿਟਨੈਸ ਕੋਚਿੰਗ ਲੈਣੀ ਆ ਤਾਂ ਸਾਡੇ ਸਰ ਨੂੰ ਮਿਲੋ, ਵਧੀਆ ਕੋਚਿੰਗ ਦਿੰਦੇ ਨੇ। ਸਾਨੂੰ ਵੀ ਫੁੱਲ ਟ੍ਰੇਨਿੰਗ ਦਿੱਤੀ ਆ। ਦੇਖੋ, ਬੱਸ ਕਰਾਤੀ ਸਾਡੀ ਤਾਂ, ਬੱਖੀਆਂ ਦੁਖਣ ਲਾਤੀਆਂ ਸਾਡੀਆਂ ਤਾਂ। ਤੇ ਲੈਗ ਚ ਲਾਏ ਅਸੀਂ ਕਫ, ਚੈੱਕ ਕਰੋ। ਬਹੁਤ ਵਧੀਆ ਜਿਮ ਹੈ। ਹੁਣ ਆਪਾਂ ਜਾ ਰਹੇ ਸੀ ਜਿਮ ਤੋਂ ਘਰ। ਚਲੋ ਮਿਲਦੇ ਆਂ ਬੱਸੀ। ਮੌਸਮ ਹੋ ਰਿਹਾ ਠੰਡਾ, ਲੱਗਦਾ ਬਾਰਿਸ਼ ਆਏਗੀ। ਹੁਣ ਆਪਾਂ ਪਹੁੰਚ ਗਏ ਘਰ। ਹੋ ਗਏ ਸੀ ਆਪਾਂ ਰੈਡੀ ਤੇ ਹੁਣ ਆਪਾਂ ਜਾਣਾ ਅੱਜ ਤਿਆਰ ਹੋ ਕੇ ਦੁਕਾਨ ਤੇ। ਚਲੋ ਮਿਲਦੇ ਹਾਂ ਅੱਗੇ।